ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ 9B ਦੇ ਵਿੱਚ, ਜਿੱਥੇ ਕੀ ਹੈ ਮਕਾਨਾਂ ਦੇ ਵਿੱਚ, ਕਈ ਮਕਾਨਾਂ ਦੇ ਵਿੱਚ ਪੂਰੀਆਂ ਜ਼ਿਆਦਾ ਦਰਾਰਾਂ ਪੈ ਚੁੱਕੀਆਂ, ਮਕਾਨ ਡਿੱਗਣ ਦੇ ਕਗਾਰ ਦੇ ਵਿੱਚ ਆ ਚੁੱਕੇ ਨੇ। ਇੱਕ ਪਾਸੇ ਸਾਡੇ ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਜ਼ੀਰੋ ਟੋਲਰੈਂਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਉਹ ਦੂਜੇ ਪਾਸੇ ਦੇਖਿਆ ਜਾਵੇ ਠੇਕੇਦਾਰਾਂ ਵੱਲੋਂ ਅੱਜ ਸਵੇਰੇ ਇੱਥੇ ਜਿਹੜਾ ਕਿ ਇੱਥੇ ਮੈਟੀਰੀਅਲ ਭੇਜਿਆ ਗਿਆ ਹੈ, ਉਹ ਦੇਖਣ ਦੇ ਯੋਗ ਵੀ ਨਹੀਂ ਸੀਗਾ, ਜਿਹਦੇ ਵਿੱਚ ਕੀ ਹੈ ਜਮਾ ਪੀਲੀਆਂ ਇੱਟਾਂ ਭੇਜੀਆਂ ਗਈਆਂ ਸੀ, ਜੋ ਕਿ ਇੱਥੇ ਸੀਵਰ ਦੇ ਵਿੱਚ ਲਗਾਈਆਂ, ਜੋ ਕਿ ਇੱਥੇ ਨਵਾਂ ਇੱਥੇ ਮੇਨ ਹੋਲ ਬਣਾਇਆ ਜਾ ਰਿਹਾ ਸੀ, ਉਹਦੇ ਵਿੱਚ ਲਗਾਉਣੀਆਂ ਸੀ। ਲੋਕਾਂ ਵੱਲੋਂ ਵਿਰੋਧ ਕਰਨ ਦੇ ਉੱਤੇ ਤੇ ਉਹ ਜਿਹੜੀ ਕਿ ਵਾਪਸ ਕੀਤੀਆਂ ਗਈਆਂ ਤੇ ਉਹਨਾਂ ਤੋਂ ਨਵੀਆਂ ਇੱਟਾਂ ਮੰਗਵਾਈਆਂ ਗਈਆਂ। ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਜੀ ਦਾ ਵੀ ਮੈਂ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇਸ ਦੇ ਉੱਤੇ ਸੰਗਿਆਨ ਲੈਂਦੇ ਹੋਏ, ਜਿਹੜਾ ਕਿ ਇਹਨਾਂ ਨੇ ਤੁਰੰਤ ਸੰਗਿਆਨ ਲਿੱਤਾ ਗਿਆ ਤੇ ਤੁਰੰਤ ਕਾਰਵਾਈ ਕਰਦੇ ਹੋਏ 10-15 ਮਿੰਟ ਦੇ ਵਿੱਚ ਵਿੱਚ ਉਹਨਾਂ ਨੇ ਇੱਟਾਂ ਦੀ ਬਦਲਾਅ ਕਰ ਦਿੱਤੀ ਗਈ ਹੈ। ਜਿਵੇਂ ਕਿ ਇੱਟਾਂ ਉਹਨਾਂ ਜਿਹੜੇ ਠੇਕੇਦਾਰ ਵੱਲੋਂ ਜਿਹੜੀਆਂ ਪੀਲੀਆਂ ਇੱਟਾਂ ਭੇਜੀਆਂ ਗਈਆਂ ਸੀ, ਉਹਨਾਂ ਨੂੰ ਬਦਲ ਕੇ ਨਵੀਆਂ ਇੱਟਾਂ ਇੱਥੇ ਭੇਜ ਦਿੱਤੀਆਂ ਗਈਆਂ ਸੀ। ਜਿਹੜੀਆਂ ਪੀਲੀਆਂ ਇੱਟਾਂ ਇੱਥੋਂ ਲੋਕਾਂ ਨੇ ਦਿਖਾਈਆਂ ਸੀ ਕਿ 1 ਮਿੰਟ ਦੇ ਵਿੱਚ ਨਾਲ ਦੀ ਨਾਲ ਤੋੜਦੇ ਤੇ ਟੁੱਟ ਜਾਂਦੀਆਂ ਸੀਗੀਆਂ। ਤੇ ਇੱਥੇ ਆਪਾਂ ਮਿਸਤਰੀ ਵੀ ਖੜੇ ਹੈਗੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਦੇ ਜਿਹੜਾ ਕਿ ਮੇਨ ਹੋਲ ਬਣਾਇਆ ਜਾ ਰਿਹਾ ਉਹਦੇ ਬਾਰੇ। ਕੀ ਕਹਿਣਾ ਚਾਹ ਤੁਸੀਂ ਇੱਥੇ ਜਿਹੜਾ ਕੰਮ ਕਰ ਰਹੇ ਹੋਗੇ ਹੋ, ਕਿੰਨੇ ਇੱਕ ਦਾ ਜਿਹੜਾ ਮਸਾਲਾ ਲਾ ਰਹੇ ਹੋ ਇੱਥੇ? ਹਾਂਜੀ ਮਿਸਤਰੀ ਜੀ, ਕੀ ਨਾਮ ਹੈ ਤੁਹਾਡਾ? ਇੱਧਰ ਉੱਪਰ ਦੇਖ ਕੇ। ਮਿਸਤਰੀ ਵੱਲੋਂ ਕੁਝ ਵੀ ਦੱਸਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ।
ਬੋਲਿਆ ਨਾ ਕਿ ਮੇਰੇ ਤੋਂ ਜਿਹੜੇ ਬੋਲਣੇ ਸੀਗਾ ਅਸੀਂ ਬੋਲਦੇ ਹਾਂ ਬਾਰ-ਬਾਰ। ਇੱਕ ਚੀਜ਼ ਉਹਨਾਂ ਨੂੰ ਪੁੱਛਿਆ ਸੀਗਾ ਕਿੰਨੇ ਕੁ ਦਾ ਮਸਲਾ ਲਾਉਣਾ, ਮੈਂ ਕਿਹਾ 5 ਕੁ ਦਾ ਮਸਲਾ ਨਾ ਅੱਬਲ ਇੱਟ ਲੱਗ ਰਹੀ ਹੈ।
ਕੀ ਬੋਲਿਆ, ਦੱਸ ਤਾਂ ਦਿਓ। ਜਿਹੜੀ ਪਹਿਲੇ ਸਵੇਰੇ ਇੱਟ ਆਈ ਸੀਗੀ, ਉਹ ਕਿਸ ਤਰ੍ਹਾਂ ਦੀ ਇੱਟ ਸੀ ਤੇ ਹੁਣ ਕਿਸ ਤਰ੍ਹਾਂ ਦੀ ਹੈ?
ਉਹ ਚੀਜ਼ ਆਪਾਂ ਕੁਝ ਨਹੀਂ ਕਲੀਅਰ ਕਰ ਸਕਦੇ, ਤੁਸੀਂ ਆਪ ਜਿਹੜੇ ਹੈਗੇ ਆ ਉਹਨਾਂ ਨੂੰ ਪੁੱਛ ਲਓ। ਅਸੀਂ ਮਜ਼ਦੂਰ ਆਦਮੀ, ਸਾਨੂੰ ਇਹਨਾਂ ਨਾਲ ਬਹਿਸ ਨਾ ਕਰੋ, ਤੁਸੀਂ ਕੰਮ ਕਰ ਲੈਣ ਦਿਓ ਬਸ।
ਨਹੀਂ, ਤੁਸੀਂ ਕੰਮ ਕਰੋ, ਅਸੀਂ ਤੁਹਾਨੂੰ ਕੋਈ ਕੰਮ ਦੇ ਵਿੱਚ ਕੋਈ ਡਿਸਟਰਬੈਂਸ ਨਹੀਂ ਕਰਦੇ।
ਸਾਡੇ ਕਹਿਣ ਦਾ ਮਤਲਬ ਜੀ ਗਲਤੀ ਹੋ ਰਿਹਾ, ਤੁਸੀਂ ਮਜ਼ਦੂਰਾਂ ਨੂੰ ਵਿੱਚ ਘਸੀਟ ਰਹੇ ਹੋ। ਤੁਸੀਂ ਮਾਲਕ ਨੂੰ ਬੁਲਾ ਲਓ, ਮਾਲਕ ਨੂੰ ਬੁਲਾ ਲਓ, ਉਹਨਾਂ ਨਾਲ ਗੱਲਬਾਤ ਕਰ ਲਓ।
ਕਾਕੇ ਵੀ ਆਈ ਬੋਲੀ ਜਾਂਦਾ ਸੀ ਇਹਨੂੰ ਤਾਂ। ਕਾਕੇ ਵੀ ਆਈ ਬੋਲੀ ਜਾਂਦਾ ਸੀ।
ਤੁਹਾਡੇ ਠੇਕੇਦਾਰ।
ਕੰਮ ਨੂੰ ਤੇਰਾ ਰੋਕਦੇ ਥੋੜੇ ਸੀ ਤੇਰੇ ਘਰੋਂ।
ਹਾਂ ਮਾਤਾ ਜੀ, ਜਿਹੜੀ ਸਵੇਰੇ ਇੱਟ ਲਗਾਈ ਜਾ ਰਹੀ ਸੀ ਕਿਸ ਤਰ੍ਹਾਂ ਦੀ?
ਉਹਨਾਂ ਜਮਾ ਪੀਲੀ ਸੀ ਪੁੱਤ, ਜਮੀ ਪੀਲੀ ਇੱਟ ਸੀ।
ਅੱਛਾ ਜੀ।
ਮੈਂ ਅੰਦਰ ਇੱਟ ਲਿਆ ਕੇ ਮੇਰੇ ਕਾਕੇ ਅੰਦਰ ਆਈ, ਉਹ ਟੁੱਟੇ ਚ ਉਹ ਦੋ ਇੱਟਾਂ, ਮੇਰੀ ਇੱਕ ਇੱਟ।
ਅੱਛਾ ਜੀ।
ਤੇ ਜਮੀ ਪੀਲੀ ਤਾਂ ਕਿਹਾ ਸੀ ਪੁੱਤ, ਇਹ ਮੁੰਡਾ ਹੱਥ ਜੋੜਨ ਲੱਗ ਗਿਆ, ਸਾਨੂੰ ਭੱਜ ਭੱਜ ਪੱਲੋਂ ਲੱਗ ਗਿਆ। ਆਪਾਂ ਮੁੜ ਕੇ ਬੋਲੇ ਨੀ।
ਅੱਛਾ, ਤੁਹਾਨੂੰ ਠੇਕੇਦਾਰਾਂ ਦੇ ਲੋਕਾਂ ਦੇ ਦੱਸਣ ਦੇ ਮੁਤਾਬਿਕ ਜਿਹੜੇ ਮਿਸਤਰੀ ਇੱਥੇ ਕੰਮ ਕਰ ਰਹੇ ਆ, ਉਹਨਾਂ ਨੇ ਘਰ ਵਾਲਿਆਂ ਨਾਲ ਵੀ ਕੁਝ ਅਪਸ਼ਬਦ ਬੋਲੇ ਆ, ਲੋਕਾਂ ਦੇ ਦੋਸ਼ ਲਗਾਏ ਜਾ ਰਹੇ ਆ।
ਆਹ ਗੱਲ ਕਹੀ ਹੈ ਪੁੱਤ, ਹੋਰ ਕੁਝ ਨਹੀਂ ਕਿਹਾ ਇਹਨੂੰ। ਕੰਮ ਕਰ ਲਓ, ਤੈਨੂੰ ਆਏਂ ਵੀ ਤੈਨੂੰ ਰੋਕ
ਔਰ ਇੱਥੋਂ ਦੇ ਜਿਨ੍ਹਾਂ ਦੇ ਘਰ ਦੇ ਵਿੱਚ ਦਰਾਰਾਂ ਆਈਆਂ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿਨ੍ਹਾਂ ਨੇ ਇੱਥੇ ਦੇ ਦਿਖਾਇਆ ਗਿਆ ਸੀ ਸਵੇਰੇ ਪਿੱਲੀਆਂ ਇੱਟਾਂ ਬਾਰੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਰ, ਚੰਦਰ ਸ਼ੇਖਰ ਨਾਮ ਹੈ ਮੇਰਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਸਵੇਰੇ ਮਟੀਰੀਅਲ ਆਇਆ ਸੀ, ਇੱਟਾਂ ਆਈਆਂ ਸੀ, ਉਹਦੇ ਬਾਰੇ?
ਸਰ, ਜਿਹੜਾ ਸਵੇਰੇ ਮਟੀਰੀਅਲ ਆਇਆ ਸੀਗਾ ਉਹ ਬਿਲਕੁਲ ਹੀ ਬੇਕਾਰ ਤੇ ਘਟੀਆ ਮਟੀਰੀਅਲ ਸੀਗਾ, ਜਿਹੜਾ ਇੱਟ ਖੜਕਾਉਣ ਦੇ ਨਾਲ ਹੀ ਟੁੱਟ ਗਈ।
ਜੀ।
ਇੱਟ ਜਦੋਂ ਆਪਸ ਦੇ ਵਿੱਚ ਖੜਕਾਈ ਤਾਂ 1 ਮਿੰਟ 'ਚ ਹੀ ਇੱਟ ਟੁੱਟ ਗਈ।
ਅੱਛਾ ਜੀ, ਤੇ ਫਿਰ ਤੁਸੀਂ ਇਹਦੇ ਬਾਰੇ ਕਿਸੇ ਨਾਲ ਗੱਲਬਾਤ ਕੀਤੀ ਹੈ, ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਕੀਤੀ ਇਹਦੇ ਬਾਰੇ?
ਸਰ, ਹਜੇ ਤੱਕ ਤਾਂ ਮੈਂ ਕਿਸੇ ਅਧਿਕਾਰੀ ਨਾਲ ਕੋਈ ਗੱਲਬਾਤ ਨਹੀਂ ਕੀਤੀ, ਪਰ ਇੰਨਾ ਜ਼ਰੂਰ ਹੈ ਜਿਹੜੀ ਉਹ ਵੀਡੀਓ ਉਹਨਾਂ ਨੂੰ ਮੈਂ ਭੇਜਣੀ ਚਾਹੁੰਦਾ ਸੀਗਾ ਕਿ ਆਹ ਇੱਟ ਦੇਖੋ, ਆਹ ਇੱਟ ਇਸ ਤਰ੍ਹਾਂ ਦੀ ਹੈਗੀ ਹੈ। ਉਹਨਾਂ ਨੇ ਇੱਟ ਭੇਜੀ ਸੀ, ਟੁੱਟਣ ਸਾਰ ਨਾਲ ਦੀ ਨਾਲ ਖੜਕਾਉਣ ਸਾਰ ਟੁੱਟ ਜਾ ਰਹੀ ਹੈ। ਇਹ ਲੱਗਣ ਵਾਲੀ ਇੱਟ ਹੈ ਹੀ ਨਹੀਂ ਸੀਗੀ।
ਜੀ।
ਜੇ ਇੱਟ ਚੈਂਬਰ ਦੇ ਵਿੱਚ ਲੱਗ ਵੀ ਜਾਂਦੀ ਤਾਂ ਵੱਧ ਤੋਂ ਵੱਧ ਚੈਂਬਰ 2 ਮਹੀਨੇ ਵੀ ਨਹੀਂ ਚੱਲਣਾ ਸੀਗਾ। 2 ਮਹੀਨਿਆਂ ਬਾਅਦ ਫੇਰ ਉਹੀ ਪ੍ਰੋਬਲਮ ਆ ਜਾਂਦੀ, ਜਿਹਦੇ ਕਰਕੇ ਕਿ ਚੈਂਬਰ ਮੈਨੂੰ ਦੁਬਾਰਾ ਗਵਰਨਮੈਂਟ ਕੋਲੋਂ ਨਵਾਂ ਬਣਵਾਉਣਾ ਪੈਣਾ ਸੀਗਾ।
ਤੁਹਾਨੂੰ ਲੱਗਦਾ ਠੇਕੇਦਾਰ ਵੱਲੋਂ ਇਹਦੇ ਵਿੱਚ ਘੁਟਾਲਾ ਕੀਤਾ ਜਾ ਰਿਹਾ ਸੀਗਾ, ਇੱਟਾਂ ਦੇ ਵਿੱਚ ਜਿਹੜੀ ਕੀ ਹੈ ਬਣਾਏ ਜਾ ਰਹੀਆਂ?
ਸਰ, ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ, ਵੀਡੀਓ ਦੇ ਵਿੱਚ ਇੱਟ ਇਸ ਤਰ੍ਹਾਂ ਟੁੱਟ ਰਹੀ ਹੈ ਜਿਵੇਂ ਕਿ ਕੋਈ ਹਥੌੜੀ ਨਾਲ ਤੋੜ ਰਿਹਾ ਹੋਵੇ, ਹੱਥ ਨਾਲ ਖੜਕਾਉਣ ਨਾਲ ਹੀ ਇੱਟ ਟੁੱਟ ਗਈ। ਉਹਦੇ ਤੋਂ ਤਾਂ ਪਤਾ ਲੱਗ ਹੀ ਰਿਹਾ ਕਿ ਇਹ ਠੇਕੇਦਾਰ ਪੂਰਾ ਇਹਦੇ ਵਿੱਚ ਘਪਲਾ ਹੀ ਕਰ ਰਿਹਾ ਸੀਗਾ ਸਰ।
ਤੁਸੀਂ ਉਮੀਦ ਕਰਦੇ ਹੋ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਵੀ ਠੇਕੇਦਾਰ ਦੇ ਉੱਤੇ ਕਾਰਵਾਈ ਕਰਦੇ ਹੋਏ ਕੀ ਇਹਨੂੰ ਬਲੈਕਲਿਸਟ ਕਰਨਾ ਚਾਹੀਦਾ ਹੈ?
ਬਿਲਕੁਲ ਸਰ, ਇਸ ਤਰ੍ਹਾਂ ਦੇ ਠੇਕੇਦਾਰਾਂ ਨੂੰ ਤਾਂ ਕੰਮ ਹੀ ਨਹੀਂ ਦੇਣਾ ਚਾਹੀਦਾ, ਕਿਉਂਕਿ ਜਿਹੜੇ ਕੰਮ ਇਸ ਤਰ੍ਹਾਂ ਦੇ 2 ਨੰਬਰ ਦੇ ਕੰਮ ਕਰ ਰਹੇ ਆ, ਉਹ ਕੰਮ ਕਰਨ ਦੇ ਲਾਇਕ ਹੀ ਨਹੀਂ ਰਹਿ ਗਏ ਠੇਕੇਦਾਰ। ਕਿਉਂਕਿ ਇਹ ਕੋਈ ਇਹ ਚੀਜ਼ ਤਾਂ ਹੈ ਨਹੀਂ ਵੀ ਅੱਜ ਬਣਾ ਲਈ, 4 ਮਹੀਨਿਆਂ ਨੂੰ ਫਿਰ ਦੁਬਾਰਾ ਬਣਾ ਲਾਂਗੇ। ਇਹ ਤਾਂ ਇੱਕ ਵਾਰ ਬਣਨ ਤੋਂ ਬਾਅਦ 25 25 30 30 ਸਾਲ ਗਵਰਨਮੈਂਟ ਇਹਨਾਂ ਵੱਲ ਧਿਆਨ ਹੀ ਨਹੀਂ ਦਿੰਦੀ ਗੀ।
ਇੱਕ ਪਾਸੇ ਤਾਂ ਆਪਾਂ ਦੇਖਿਆ ਜਾਵੇ ਤਾਂ ਮਾਨ ਸਰਕਾਰ ਜਿਹੜੀ ਹੈ ਇਮਾਨਦਾਰੀ ਦੇ ਦਾਅਵੇ ਕਰਦੇ ਪਏ ਆ ਤੇ ਦੂਜੇ ਪਾਸੇ ਉਹਨਾਂ ਦੇ ਹੀ ਨਗਰ ਨਿਗਮ ਵੱਲੋਂ ਜਿਹੜੇ ਕੀ ਹੈ ਠੇਕੇਦਾਰ ਹੈਗੇ ਆ ਉਹ ਘਪਲੇ ਕਰ ਰਹੇ ਆ, ਉਹਦੇ ਬਾਰੇ ਕੀ ਕਹੋਗੇ?
ਸਰ, ਸਰਕਾਰ ਤਾਂ ਆਪਦੇ ਵੱਲੋਂ ਪੂਰਾ ਹੀ ਆਸ਼ਵਾਸਨ ਦਿੰਦੀ ਹੈ ਵੀ ਅਸੀਂ ਕੰਮ ਵਧੀਆ ਕਰਵਾ ਰਹੇ ਹਾਂ, ਪਰ ਜਿਹੜੇ ਥੱਲੇ ਉਹਦੇ ਕਰਮਚਾਰੀ ਹੈ ਜਾਂ ਠੇਕੇਦਾਰ ਹੈ, ਉਹਨਾਂ ਨੂੰ ਚਾਹੀਦਾ ਕਿ ਕੰਮ ਇਮਾਨਦਾਰੀ ਨਾਲ ਕਰਨ, ਪਰ ਉਹ ਆਪਦੇ ਜੇਬਾਂ ਭਰਨ ਦੇ ਕਾਰਨ ਉਹ ਕੰਮ ਵਧੀਆ ਢੰਗ ਨਾਲ ਕਰਨਾ ਹੀ ਨਹੀਂ ਚਾਹੁੰਦੇ, ਨਾ ਉਹ ਕਰਦੇ ਆ ਸਰ।
ਅੱਛਾ, ਜਿਸ ਤਰ੍ਹਾਂ ਅੱਜ ਡਿਪਟੀ ਕਮਿਸ਼ਨਰ ਬਠਿੰਡਾ ਜੀ ਨੇ ਵਿਦਇਨ 5 ਜਾਂ 7 10 ਮਿੰਟਾਂ ਦੇ ਵਿੱਚ ਜਿਹੜਾ ਆਪਦਾ ਰੋਲ ਦਿਖਾਇਆ, ਉਹਨਾਂ ਨੇ 5-7 ਮਿੰਟਾਂ ਦੇ ਵਿੱਚ ਇੱਟਾਂ ਬਦਲਾ ਦਿੱਤੀਆਂ, ਇਹਨਾਂ ਦੇ ਠੇਕੇਦਾਰ ਉੱਤੇ ਕਾਰਵਾਈ ਕਰਨ ਲਈ ਕਿਹਾ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਡੀਸੀ ਸਾਹਿਬ ਦਾ ਤਾਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਕਿ ਉਹਨਾਂ ਨੇ ਇਸ ਚੀਜ਼ ਨੂੰ ਦੇਖਦੇ ਹੋਏ ਇਮੀਡੀਏਟਲੀ ਐਕਸ਼ਨ ਲਿਆ ਤੇ ਜਿਹੜੀਆਂ ਇੱਟਾਂ ਪਿੱਲੀਆਂ ਲੱਗਣ ਤੋਂ ਸਾਡੇ ਚੈਂਬਰ ਨੂੰ ਬਚਾ ਲਿਆ ਕਿ ਸ਼ਾਇਦ ਇਹ ਚੈਂਬਰ ਆਉਣ ਵਾਲੇ ਟਾਈਮ ਤੱਕ ਚੱਲ ਸਕੇ। ਜੇ ਉਹੀ ਇੱਟਾਂ ਲੱਗ ਜਾਂਦੀਆਂ ਤਾਂ ਚੈਂਬਰ ਇਹ 2 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਹੀ ਡੈਮੇਜ ਹੋ ਜਾਂਦਾ।
ਬਿਲਕੁਲ, ਵੀਰ ਜੀ ਨੇ ਬਹੁਤ ਵਧੀਆ ਦੱਸਿਆ ਕਿ ਡਿਪਟੀ ਕਮਿਸ਼ਨਰ ਬਠਿੰਡਾ ਜੀ ਦਾ ਬਹੁਤ ਅੱਛਾ ਰੋਲ ਰਿਹਾ। ਉਹਨਾਂ ਨੇ ਵਿਦ ਇਨ 5 ਜਾਂ 10 ਮਿੰਟਸ ਦੇ ਅੰਦਰ ਅੰਦਰ ਜਿਹੜੇ 10 ਮਿੰਟਾਂ ਦੇ ਵਿੱਚ ਵਿੱਚ ਜਿਹੜੀ ਆ ਕਿ ਇੱਥੇ ਘਟੀਆ ਮਟੀਰੀਅਲ, ਜਿਹੜੀ ਕਿ ਥਰਡ ਕਲਾਸ ਦੀਆਂ ਜਿਹੜੀਆਂ ਇੱਟਾਂ ਟਾਈਲਾਂ ਲੱਗ ਰਹੀਆਂ ਸੀ, ਉਹਨਾਂ ਨੂੰ ਬਦਲਾ ਕੇ ਤੁਰੰਤ ਜਿਹੜੀਆਂ ਨਵੀਆਂ ਇੱਟਾਂ ਜਿਹੜੀਆਂ ਕਿ 1 ਨੰਬਰ ਜਾਂ 1.5 ਨੰਬਰ ਦੀਆਂ ਮੰਗਵਾਈਆਂ ਗਈਆਂ। ਕੀ ਨਾਮ ਹੈ ਤੁਹਾਡਾ?
ਨੀਲਮ ਸ਼ਰਮਾ।
ਹਾਂਜੀ, ਕੀ ਹੋਇਆ ਕਿ ਇੱਧਰ ਅੱਜ ਜਿਸ ਤਰ੍ਹਾਂ ਇਹ ਹੈਗਾ?
ਸਵੇਰੇ ਜਦੋਂ ਅਸੀਂ ਇੱਟਾਂ ਮੰਗਵਾਈਆਂ ਤੇ ਉਹਨਾਂ ਨੇ ਬਿਲਕੁਲ ਠੇਕੇਦਾਰ ਨੇ ਪਿੱਲੀਆਂ ਇੱਟਾਂ ਭੇਜਤੀਆਂ, ਉਹ ਹੱਥ ਨਾਲ ਹੀ ਟੁੱਟ ਜਾਂਦੀਆਂ ਸੀ। ਪਰ ਜਦੋਂ ਕੰਪਲੇਂਟ ਕੀਤੀ ਡੀਸੀ ਸਾਹਿਬ ਨੂੰ, ਉਹਨਾਂ ਨੇ 10 ਮਿੰਟ ਦੇ ਵਿੱਚ ਹੀ ਬਦਲ ਕੇ ਭੇਜਤੀਆਂ ਵਧੀਆ।
ਡੀਸੀ ਸਾਹਿਬ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਕੀਤਾ ਜੀ ਉਹਨਾਂ ਨੇ ਕੰਮ ਕਰ, ਸੁਣਾਈ ਕੀਤੀ ਗਈ ਸੀਗੀ ਸਾਡੇ।
ਤੇ ਤੁਹਾਡੇ ਮਕਾਨਾਂ ਦੇ ਵਿੱਚ ਕੀ ਪ੍ਰੋਬਲਮ ਕੀ ਆ ਗਈ ਸੀ?
ਚੈਂਬਰ ਦੇ ਕਾਰਨ ਜੀ, ਪੁਰਾਣਾ ਚੈਂਬਰ ਸੀਗਾ ਬਹੁਤ, ਉਹ ਪਾਈਪਾਂ ਵਿੱਚੋਂ ਪਾਣੀ ਨਾ ਜਾ ਕੇ ਹੋਰ ਜਗ੍ਹਾ ਪਾਣੀ ਜਾ ਰਿਹਾ ਸੀ, ਜਿਹੜੀਆਂ ਸਾਡੀਆਂ ਨੀਵਾਂ ਦੇ ਵਿੱਚ ਬੈਠ ਰਿਹਾ ਸੀਗਾ ਜੀ। ਉਹਨਾਂ ਕਰਕੇ ਸਾਡਾ ਸਾਰਾ ਘਰ ਤੇਰਾਂ ਤੇਰਾਂ, ਤੁਸੀਂ ਆਪ ਦੇਖ ਸਕਦੇ ਹੋ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਆਹੀ ਹੈ ਜੀ, ਸਾਨੂੰ ਮੁਆਵਜ਼ਾ ਵੀ ਦਿੱਤਾ ਜਾਵੇ ਥੋੜਾ ਬਹੁਤ ਤੇ ਚੈਂਬਰ ਵੀ ਠੀਕ ਕਰਵਾ ਵਧੀਆ ਕੀਤਾ ਜਾਵੇ। ਹਾਂਜੀ।